ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ, ਪਰ ਹੁਣ ਇਸ ਰਿਸ਼ਤੇ ਵਿੱਚ ਵੀ ਤਰੇੜਾਂ ਪੈਂਦੀਆਂ ਜਾ ਰਹੀਆਂ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਨਾਭਾ ਬਲਾਕ ਦੇ ਪਿੰਡ ਲੁਬਾਣਾ ਦੇ ਮਾਡਲ ਟਾਊਨ ਵਿਖੇ, ਜਿੱਥੇ ਬਲਵਿੰਦਰ ਸਿੰਘ ਉਰਫ ਕਾਲਾ ਵੱਲੋਂ ਸਹੁਰਿਆਂ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਬਲਵਿੰਦਰ ਨੇ ਪਹਿਲਾਂ ਇੱਕ ਨੋਟ ਲਿਖਿਆ, ਜਿਸ ਵਿੱਚ ਸਹੁਰੇ ਪਰਿਵਾਰ ਘਰਵਾਲੀ ਦੇ ਮਾਮੇ ਦੇ ਲੜਕੇ ਨੂੰ ਜ਼ਿੰਮੇਵਾਰ ਠਹਿਰਾਇਆ ਹੈ।
ਇਹ ਸੁਸਾਈਡ ਜੀ ਮਤਲਬ ਇਹਨਾਂ ਸਹੁਰਿਆਂ ਵੱਲੋਂ ਇਹਨੂੰ ਡਿਪਰੈਸਟ ਕੀਤਾ ਜਾਂਦਾ ਸੀ। ਮਤਲਬ ਇਹ ਇਹਦੇ ਸੱਸ ਦਾ ਮਤਲਬ ਜਦੋਂ ਦਾਹ 'ਤੇ ਗਿਆ ਇਹ, ਇਹਨੂੰ ਪਹਿਲਾਂ ਉੱਦੇ ਇੱਕ ਦਿਨ ਪਹਿਲਾਂ ਕਹਿੰਦੇ ਫੋਨ ਕਰਿਆ, ਇਹ ਕਹਿੰਦਾ ਮੈਨੂੰ ਫੋਨ ਕੁਛ ਕਿਸੇ ਨੇ ਕਰਿਆ ਨਹੀਂ ਹੈਗਾ। ਇਹ ਫਿਰ ਅਗਲੇ ਦਿਨ ਇਹਨੂੰ ਫੜ ਮਤਲਬ ਜਦੋਂ ਉੱਥੇ ਗਿਆ, ਇਹਨੂੰ ਮੰਨ ਲਓ ਹੱਥੋਂ ਪਾਈ ਇਹਦੇ ਨਾਲ ਹੋਈ ਆ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਇਹਨੂੰ ਗਾਲਾਂ ਗੂਲਾਂ ਕੱਢੀਆਂ ਗਈਆਂ ਵੀ ਤੂੰ ਰਾਤ ਦਾ ਪਹੁੰਚਿਆ ਨਹੀਂ। ਇਹ ਕਹਿੰਦਾ ਮੈਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ ਰਾਤ ਦਾ। ਅਤੇ ਭੋਗ 'ਤੇ ਵੀ ਇਹਦੇ ਨਾਲ ਦੁਰਵਿਵਹਾਰ ਹੋਇਆ ਉੱਥੇ, ਉਹ ਇਹਦਾ ਸਹੁਰੇ ਵੱਲੋਂ, ਇਹਦੇ ਮਾਮੇ ਦੇ ਮੁੰਡਿਆਂ ਵੱਲੋਂ ਅਤੇ ਇਹਦੀ ਘਰ ਵਾਲੀ ਵੱਲੋਂ ਇਹਨੂੰ ਬਹੁਤ ਜ਼ਿਆਦਾ ਮਤਲਬ ਟੌਰਚਰ ਕੀਤਾ ਜਾਂਦਾ ਸੀ ਮੈਂਟਲੀ ਤੌਰ 'ਤੇ, ਜਿਹਦੇ ਕਰਕੇ ਸੁਸਾਈਡ ਇਹਨੇ ਕੀਤਾ। ਹਾਂਜੀ, ਘਰ ਵਾਲੇ ਨਾਲ ਮਤਲਬ ਘਰੇਲੂ ਲੜਾਈ ਕਲੇਸ਼ ਚੱਲੀ ਜਾਂਦਾ ਸੀ ਇਹਨਾਂ ਦਾ, ਅਤੇ ਉਹਦੇ ਕਰਕੇ ਮਤਲਬ ਇੱਕ ਬੇਟਾ ਇਹਦੇ ਕੋਲ, ਇੱਕ ਬੇਟੀ ਆ ਛੋਟੇ ਛੋਟੇ, 8 ਸਾਲ ਦਾ ਬੇਟਾ, 4 ਸਾਲ ਦੀ ਗੁੜੀਆ ਆ। ਅਤੇ ਉਹ ਲੜ ਕੇ ਮਤਲਬ ਉੱਥੇ ਚਲੀ ਜਾਂਦੀ ਸਹੁਰੇ, ਇਹ ਇੱਥੇ ਮਤਲਬ ਬਾਅਦ 'ਚੋਂ ਤੋਂ ਫੋਨ ਫੋਨ ਕਰਦਾ ਸੀ, ਆਉਂਦੇ ਨਹੀਂ ਸੀ ਉੱਥੇ। ਦੋ ਦੋ ਤਿੰਨ ਵਾਰ ਗਏ ਵੀ, ਪਰ ਉਹ ਆਈ ਨਹੀਂ ਹੈਗੀ, ਕਹਿੰਦੀ ਮੈਂ ਉੱਥੇ ਜਾਣਾ ਨਹੀਂ ਹੈਗਾ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਤਰੀਕੇ ਨਾਲ ਮਤਲਬ ਦਵਾਈ ਪੀਤੀ ਗਈ ਆ, ਇੰਨਾ ਮਤਲਬ ਅੱਧਾ ਲੀਟਰ ਦਵਾਈ ਮੰਗ ਕੇ ਪੀ ਗਿਆ, ਮਤਲਬ ਇੰਨਾ ਇਹ ਦੁਖੀ ਸੀ ਇਹਨਾਂ ਤੋਂ। ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਰਵਿੰਦਰ ਸਿੰਘ ਤੇ ਜੀ, ਪਿੰਡ ਦੇ ਵਿੱਚ ਇਹਨਾਂ ਨੂੰ ਕਾਲਾ ਕਹਿੰਦੇ ਤੇ ਜੀ। ਇਹਨਾਂ ਨੇ ਮਤਲਬ ਕਿ ਆਪਦੇ ਘਰ ਵਾਲੀ ਨੂੰ ਮੈਸੇਜ ਵਗੈਰਾ ਕਰੇ ਤੇ ਦੱਸਿਆ ਕਿ ਮੈਂ ਦਵਾਈ ਪੀ ਲੂੰ, ਮੈਂ ਮਰ ਜੂੰਗਾ। ਕਿ ਇਹਨਾਂ ਨੇ ਨਾ ਇਹ ਉੱਥੇ ਚਲੇ ਗਏ ਮੇਰੇ ਮਾਮਾ ਜੀ ਸਹੁਰੇ ਤੇ ਇਹਦੇ ਮਾਮਾ ਜੀ ਦੇ ਮੁੰਡੇ ਤੇ ਬੀਰੀ ਬੀਰੀ ਤੀ ਮੇਰੀ ਮਾਮੀ ਜੀ ਦੇ, ਉਹਨਾਂ ਨੇ ਇਹਦੇ ਨਾਲ ਹੱਥੋਂ ਪਾਈ ਕਰੀ ਤੇ ਇਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ ਤੇ ਨਾਲ ਕੀ ਇਹਨਾਂ ਨੇ ਕਿਹਾ ਵੀ ਇਹਨੂੰ ਸੁੱਕਾ ਨਹੀਂ ਜਾਣ ਦੇਣਾ, ਅੱਜ ਇਹਨੂੰ ਮਾਰਨਾ। ਤੇ ਮੇਰੇ ਮਾਮਾ ਜੀ ਦੇ ਬੇਟਾ ਤੇ ਆ ਸਾਹਮਣੇ ਇਹ ਮਤਲਬ ਕਿ ਪਿੱਛੇ ਖੜ੍ਹੇ ਤੇ ਇਹਨਾਂ ਨੇ ਸੁਣ ਲਈ ਸਾਰੀ ਗੱਲ। ਤੇ ਫਿਰ ਕੀ ਇਹ ਜਦੋਂ ਮਾਮਾ ਜੀ ਇੱਧਰੋਂ ਆ ਗਏ, ਉੱਥੋਂ ਲੰਘੇ ਆਏ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਘਰੇ ਆ ਕੇ ਫਿਰ ਬਾਅਦ 'ਚੋਂ ਦਵਾਈ ਪੀ ਲਈ ਜੀ। ਤੇ 5 ਦਿਨ ਮਾਮਾ ਜੀ ਉੱਥੇ ਰੱਖੇ ਨੇ, ਮਤਲਬ ਕਿ ਮੇਰੀ ਮਾਮੀ ਜੀ ਇੱਕ ਵਾਰ ਵੀ ਨਹੀਂ ਆਏ ਉੱਥੇ, ਨਾ ਕਿਸੇ ਦਾ ਫੋਨ ਆਇਆ ਜੀ। ਮਤਲਬ ਕਿ ਕੱਲ੍ਹ ਵੀ ਸਮਾਂ 'ਤੇ ਉਲਟੇ ਸਾਡੇ 'ਤੇ ਇਲਜ਼ਾਮ ਲਾ ਰਹੇ ਤੇ ਕਿ ਜਿਹੜਾ ਸਾਡੇ ਲਈ ਪੇਪਰ ਲਿਖ ਕੇ ਮਾਮਾ ਜੀ ਨੇ ਸਾਰੇ ਸਾਈਨ ਕਰੇ ਤੇ ਕਿ ਧਮਕੀਆਂ ਦੇ ਰਹੇ ਤੇ ਵੀ ਵਾਰ-ਵਾਰ ਵੀ ਤੈਨੂੰ ਮਾਰ ਦਾਂਗੇ, ਐਂ ਕਰ ਦਾਂਗੇ। ਉਹਨੂੰ ਮਤਲਬ ਟੌਰਚਰ ਕਰਕੇ ਤਾਂ ਕਰਕੇ ਉਹਨੇ ਆਪਣੀ ਮਤਲਬ ਜਾਨ ਉਹ ਕਰ ਲਈ ਜੀ। ਸੁਸਾਈਡ ਨੋਟ ਦੇ ਵਿੱਚ ਜੀ ਮਤਲਬ ਇੱਕ ਤਾਂ ਬੀਰੀ ਦਾ ਨਾਂ ਦੱਸਿਆ ਗਿਆ ਜੀ, ਇਹਦੇ ਮਾਮਾ ਜੀ ਦਾ ਮੁੰਡਾ ਤੀ ਜੀ। ਅਸੀਂ ਪਹਿਲਾਂ ਵੀ ਸੁਣਿਆ ਜੀ, ਮਾਮਾ ਜੀ ਸਾਨੂੰ ਦੱਸਦੇ ਹੁੰਦੇ ਤੇ ਵੀ ਜ਼ਿਆਦਾ ਉਹੀ ਉਹ ਕਰਦਾ ਜੀ, ਪੰਜੋਲੀ ਪਿੰਡ ਦਾ ਜੀ ਉਹ।
ਮਤਲਬ ਕਿ ਹਾਂ ਜੀ, ਉਹ ਮਤਲਬ ਜ਼ਿਆਦਾ ਜਦ ਵੀ ਜਾਂਦਾ ਸੀ ਇਹਦੇ ਨੂੰ ਟੌਰਚਰ ਕਰਦੇ। ਇਹਨੇ ਮੈਨੂੰ ਪਹਿਲਾਂ ਸਾਨੂੰ ਕੋਈ ਦੱਸਿਆ ਨਹੀਂ, ਜਦੋਂ ਸਾਨੂੰ ਦੱਸਿਆ ਜੀ ਅਸੀਂ ਫਿਰ ਉਹਦੀ ਮਤਲਬ ਪਤਾ ਕਰਿਆ ਜੀ ਵੀ ਇੱਥੇ ਦਾ ਜੀ ਮਤਲਬ ਵੇਟਰਾਂ ਦਾ ਠੇਕੇਦਾਰ ਆ ਜੀ ਉਹ ਬੰਦਾ ਕੋਈ, ਅਤੇ ਤਾਂ ਕਰਕੇ ਉਹਨਾਂ ਦੀ ਵਜ੍ਹਾ ਨਾਲ ਮੇਰੇ ਮਾਮਾ ਦੀ ਡੈਥ ਹੋਈ ਹੈ ਜੀ।
ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਹੈ।
ਸਾਨਾ ਪਰਾਗਾ ਸਿੰਘ, ਪਿੰਡ ਲਵਾਣਾ ਮਾਡਲ ਟਾਊਨ ਦਾ ਸੀਗਾ। ਇਹ ਸਰਾਣਾ ਪਿੰਡ ਮੂਲੀਪੁਰ ਥਾਣੇ 'ਚ ਪੈਂਦਾ, ਉੱਥੇ ਵਿਆਹਿਆ ਹੋਇਆ ਸੀਗਾ। ਇਹਦੀ ਸੱਸ ਦੀ ਨਾ ਡੈਥ ਹੋ ਗਈ ਸੀਗੀ ਅਤੇ ਇਹਦੇ ਘਰ ਵਾਲੀ ਕੁਲਦੀਪ ਕੌਰ ਉੱਥੇ ਗਈ ਹੋਈ ਸੀਗੀ। ਇਹਨੇ ਕਾਲ ਕੂਲ ਕੀਤੀ ਹੋਣੀ, ਇਹਨੇ ਫੋਨ ਨਹੀਂ ਚੱਕਿਆ ਹੈਗਾ। ਜਿੱਦਣ ਡੈਥ ਹੋਈ ਇਹਦੀ 8 ਤਰੀਕ ਨੂੰ, 9 ਤਰੀਕ ਨੂੰ ਉੱਥੇ ਗਿਆ। ਉਹ ਵੀਰੀ ਸੀਗਾ ਉਹਦਾ ਪੰਜੋਲੀ ਦਾ ਮੁੰਡਾ, ਉਹਦੇ ਮਾਮੇ ਦਾ ਲੜਕਾ, ਉਹਦੇ ਘਰ ਵਾਲੀ ਦਾ। ਉਹ ਜਾ ਕੇ ਉਹਨੂੰ ਬੁਰਾ ਭਲਾ ਬੋਲਿਆ, ਥੱਪੜ ਥੁੱਪੜ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਬਾਅਦ ਦੇ ਵਿੱਚ ਇਹ ਆ ਕੇ ਇਹਨੇ ਆਪਣੇ ਘਰੇ 10 ਤਰੀਕ ਨੂੰ, 10/12 ਨੂੰ ਇੱਕ ਸੁਸਾਈਡ ਨੋਟ ਲਿਖਦਾ ਉਹਦਾ, ਲਿਖਦਾ ਵੀ ਮੈਂ ਤਾਂ ਤੰਗ ਆ ਕੇ ਵੀ ਆਪਣੀ ਉਹ ਬੇਇੱਜ਼ਤੀ ਕਰਤੀ ਮੇਰੀ, ਵੀ ਉਹਦੇ ਕਰਕੇ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਅਤੇ ਉਹਨੇ ਪੁਆਇਜ਼ਨ ਪੂਜਨ ਖਾ ਲਈ ਸੀਗੀ, ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ, ਉੱਥੇ ਡੈਥ ਹੋ ਗਈ ਦੌਰਾਨੇ ਇਲਾਜ। ਅਤੇ ਉਹਦੀ ਇੱਕ ਸੁਸਾਈਡ ਨੋਟ ਦੇ ਆਧਾਰ 'ਤੇ ਉਹਦੀ ਮਦਰ ਨਛੱਤਰ ਕੌਰ ਵਾਈਫ ਆਫ ਪਰਾਗਾ ਸਿੰਘ ਦੇ ਬਿਆਨ 'ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ 108 BNS ਦੇ ਤਹਿਤ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਫੈਕਟ ਹੋਣਗੇ ਉਹਦੇ ਹਿਸਾਬ ਨਾਲ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਅੱਗੇ। ਗ੍ਰਿਫਤਾਰੀ ਫਿਲਹਾਲ ਨਹੀਂ, ਉਹ ਭੱਜਿਆ ਹੋਇਆ ਵੀਰੀ ਜਿਹੜਾ ਪੰਜੋਲੀ ਦਾ ਹੈਗਾ।